ਕੋਈ ਲੋੜ ਹੈ ਸਾਡੇ ਵਾਲੇ ਡੱਬੇ ਚੋਂ ਲੈ ਲਓ, ਇੱਕ ਐਂਟੀ ਅਲਰਜਿਕ ਦੇ ਦਿਓ ਇਹਨਾਂ ਨੂੰ, ਇੱਕ ਐਂਟੀਬਾਇਓਟਿਕ ਦੇ ਦਿਓ, ਦੋ ਚੀਜ਼ਾਂ ਦੇ ਦਿਓ।
ਬਿੱਟੂ, ਟੇਬਲ ਤੇ ਰਖਾ ਲੈ।
ਪਾਣੀ ਪਾਣੀ ਵਾਲਾ ਖਿਲਾਓ। ਉੱਥੇ ਰੱਖੋ ਯਾਰ, ਉੱਥੇ ਰੱਖੋ, ਮੈਂ ਤਾਂ ਕਹਿੰਦਾ ਉੱਥੇ ਰੱਖੋ।
ਬਿੱਟੂ, ਇੱਧਰ ਨਾਲ ਲੱਗ ਯਾਰ, ਛੱਡ ਦੇ ਯਾਰ ਇਹਨੂੰ, ਇੰਨੇ ਕਿੰਨੇ ਕੁ ਹੋਊਗਾ।
ਆ ਕੋਈ ਪ੍ਰੋਬਲਮ ਨਹੀਂ ਹੈ ਸਾਡੇ ਵੱਲੋਂ। ਫੇਰ ਕਹੋਗੇ ਫੇਰ ਆ ਜਾਂਗੇ, ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਦੁਬਾਰਾ, ਹਨਾ। ਰਾਸ਼ਨ ਦੀ ਹੋਰ ਲੋੜ ਹੋ ਤਾਂ ਵੀ ਕੋਈ ਪ੍ਰੋਬਲਮ ਨਹੀਂ। ਜਿਹੜਾ ਅਸੀਂ ਅੱਜ ਲਿਆਏ ਆ, ਅਸੀਂ ਇਕੱਲੇ ਇਕੱਲੇ ਬੰਦੇ ਨੂੰ ਦੇਣ ਦੀ ਬਜਾਏ ਅਸੀਂ ਤੁਹਾਨੂੰ ਸਪੁਰਦ ਕਰ ਦਿੰਦੇ ਆ, ਉਹ ਤੁਸੀਂ ਜਿਵੇਂ ਵੀ ਮਰਜ਼ੀ ਆ ਉਵੇਂ ਵੰਡ ਲਿਓ।
ਠੀਕ ਹੈ ਜੀ।
ਮੰਨ ਲਓ ਸਾਡੇ ਵੱਲੋਂ ਅਸੀਂ ਜਿਹੜੀ ਸਾਡੀ ਸੰਸਥਾ ਹੈ ਮਾਨਸਾ, ਵੌਇਸ ਆਫ ਮਾਨਸਾ, ਸਾਡੀ ਆਹ ਸੰਸਥਾ ਹੈਗੀ ਆ, ਆਹ ਸਾਰੇ ਸਾਡੇ ਮੈਂਬਰ ਨੇਗੇ ਸਾਰੇ ਵੌਇਸ ਆਫ ਮਾਨਸਾ ਦੇ, ਹੈ ਨਾ।
ਹਾਂਜੀ ਹਾਂਜੀ। ਜੀ।
ਤਾਂ ਅਸੀਂ ਇਕੱਲੇ ਇਕੱਲੇ ਨਾਲ ਵੀ ਤੁਹਾਡੀ ਜਾਣ ਪਛਾਣ ਕਰਵਾਵਾਂਗੇ। ਤਾਂ ਅਸੀਂ ਆਹ ਜਿਹੜੀ ਸੰਸਥਾ ਦੇ ਮੈਂਬਰ ਹੈਗੇ ਤੁਹਾਡੇ ਕੋਲੇ ਆਏ ਹੋਏ ਆ, ਸਾਨੂੰ ਪਤਾ ਲੱਗਿਆ। ਕੱਲ੍ਹ ਨੂੰ ਤੁਹਾਨੂੰ ਪ੍ਰੋਬਲਮ ਹੈ ਤਾਂ ਵੀ ਤੁਹਾਡੇ ਨਾਲ ਖੜੇ ਆ। ਇਹ ਦੁੱਖ ਦੀ ਘੜੀ 'ਚ ਅਸੀਂ ਇਹਨਾਂ ਪਰਿਵਾਰਾਂ ਨਾਲ ਖੜੇ ਆ, ਕਿਸੇ ਗੱਲੋਂ ਨਹੀਂ ਭੱਜਦੇ ਹੈਗੇ। ਮਤਲਬ ਕੋਈ ਇਹਨਾਂ ਨੂੰ ਲੋੜ ਹੈਗੀ ਹੈ ਕਿਸੇ ਕਿਸਮ ਦੀ, ਹੈ ਨਾ।
ਠੀਕ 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 ਹੈ।
ਅੱਜ ਜਿਹੜਾ ਅਸੀਂ ਸਾਡੇ ਕੋਲੇ ਰਾਸ਼ਨ ਜਾਂ ਦਵਾਈਆਂ ਨੇ, ਉਹ ਸਾਥੋਂ ਤੁਸੀਂ ਲੈ ਲਓ, ਉਹ ਲੈ ਕੇ ਤੁਸੀਂ ਆਪਦਾ ਜਿਵੇਂ ਮਰਜ਼ੀ ਵੰਡ ਲਿਓ।
ਠੀਕ
ਤੇ ਜਿਹੜੇ ਮਰੀਜ਼ ਦਿਖਾਉਣੇ ਆ ਕੋਈ ਹੈਗੇ ਨੇ, ਉਹ ਅਸੀਂ ਦੇਖ ਕੇ ਜਾਵਾਂਗੇ ਤੁਹਾਡੇ। ਉਹ ਸਾਨੂੰ ਦੱਸ ਦਿਓ ਇੱਥੇ ਦੇਖਣੇ ਨੇ, ਕਿਸੇ ਧਰਮਸ਼ਾਲਾ 'ਚ ਦੇਖਣੇ ਨੇ, ਕਿੱਥੇ ਦੇਖਣੇ ਆ, ਅਸੀਂ ਉੱਥੇ ਹੀ ਦੇਖ ਲਾਂਗੇ ਜਿੱਥੇ ਹੈਗਾ ਕੋਈ।
ਠੀਕ
ਨਹੀਂ ਹੈਗਾ ਅਸੀਂ ਦਵਾਈਆਂ ਦੇ ਦਿੰਦੇ ਹਾਂ ਤੁਹਾਡੀ ਪਿੰਡ ਦੇ ਮੁੰਡਿਆਂ ਨੂੰ, ਜਿਹੜਾ ਮੁੰਡਾ ਇੱਥੇ ਪ੍ਰੈਕਟਿਸ ਕਰਦਾ ਕੋਈ, ਤਾਂ ਉਹ ਸਾਨੂੰ ਪੁੱਛ ਕੇ ਦਵਾਈਆਂ ਦੇ ਦੂਗਾ। ਜਿਵੇਂ ਤੁਸੀਂ ਕਹੋ ਉਵੇਂ ਅਸੀਂ ਇਹਨੂੰ ਆਪਾਂ ਬੰਦਿਆਂ ਦੀ ਮਦਦ ਜਾਂ ਬੰਦਿਆਂ ਨੂੰ ਦੁੱਖ ਤਕਲੀਫ ਦੇ ਵਿੱਚ ਸਹਾਰਾ ਜਾਂ ਜੋ ਵੀ ਹੌਸਲਾ ਹੈ ਉਹ ਦੇਣ ਨੂੰ ਤਿਆਰ ਹਾਂ।
ਠੀਕ ਠੀਕ ਹੈ।
ਫਰੂਟ ਦਾ ਹੁੰਦਾ ਵੀ ਵੰਡਦਾ
ਇੱਕ ਉਹਦੇ ਵਿੱਚ ਫਲ ਨੇ ਕਾਫੀ ਸਾਰਾ, ਉਹ ਖਰਾਬ ਨਾ ਹੋ ਜਾਏ, ਉਹ ਪਹਿਲਾਂ ਵੰਡ ਦਿਓ। ਜਿਹੜਾ ਦੂਜਾ ਸੁੱਕਾ ਰਾਸ਼ਨ ਹੈ, ਕਣਕ, ਚੌਲ, ਦਾਲਾਂ ਦੂਲਾਂ, ਉਹ ਸਾਰੀਆਂ ਤੁਸੀਂ ਬਾਅਦ 'ਚ ਵੰਡ ਦਿਓ।
ਉਹ ਜਿੰਨੇ ਉਰੇ ਬੱਚੇ ਨੇ ਵਿਚਾਰੇ।
ਹਾਂ, ਇਹ ਅੱਜ ਬੀਬੀ, ਅੱਜ ਬੈਠੋ ਬਾਈ ਜੀ, ਬਾਈ ਜੀ, ਗਿੱਲੀ ਨਹੀਂ ਹੈਗੀ। ਕੀ ਪ੍ਰੋਬਲਮ ਹੈ ਤੁਹਾਨੂੰ? ਸਿੱਧੇ ਹੋ ਕੇ ਬੈਠੋ। ਕੀ ਪ੍ਰੋਬਲਮ ਹੈ? ਬੀਪੀ ਘਟਦਾ ਹੈ? ਹੋਰ ਕੀ ਪ੍ਰੋਬਲਮ ਹੈਗੀ? ਘਬਰਾਹਟ ਹੋ ਜਾਂਦੀ ਹੈ ਉਹਦੇ ਨਾਲ? ਹੋਰ ਕੀ ਦਿੱਕਤ ਆਉਂਦੀ ਹੈ? ਚੱਕਰ ਆਉਂਦੇ ਨੇ। ਕਿੰਨੀ ਦੇਰ ਹੋ ਗਈ ਸਾਰਾ ਕੁਛ ਆਉਂਦੇ ਨੂੰ? ਦੋ ਤਿੰਨ ਮਹੀਨੇ ਹੋ ਗਏ। ਅੱਛਾ, ਦੋ ਤਿੰਨ ਮਹੀਨੇ ਤੋਂ ਉਨੇ ਹੀ ਹੈ ਕਿ ਵੱਧ ਘਟ ਰਿਹਾ ਹੈ? ਦੋ ਤਿੰਨ ਮਹੀਨੇ ਦੀ ਸ਼ਿਕਾਇਤ ਉਨੀ ਓ ਚੱਲੀ ਜਾਂਦੀ ਕਿ ਵੱਧ ਘਟ ਰਹੀ ਹੈ? ਕਿਤੇ ਘਟ ਜਾਂਦੀ ਹੈ, ਕਿਤੇ ਠੀਕ ਹੋ ਜਾਂਦੇ ਹੋ, ਕਿਤੇ ਨਹੀਂ ਠੀਕ ਹੁੰਦੇ, ਐਂ ਹੁੰਦਾ ਹੈਗਾ? ਕੋਈ ਦਵਾਈ ਖਾ ਤਾਂ ਨਹੀਂ ਰਹੇ ਹੁਣ? ਖਾ ਨਹੀਂ ਰਹੇ। ਕਿਹੜੇ ਮੁੰਡੇ ਨੂੰ ਪਤਾ ਦਵਾਈਆਂ ਦਾ? ਬੇਟੇ, ਕੋਈ ਇਹਨੂੰ ਬੀਪੀ ਨਾ ਬੀ ਕੰਪਲੈਕਸ ਵਗੈਰਾ ਦੇਖ ਕੇ ਦਿਓ ਸਵੇਰੇ ਸ਼ਾਮ ਰਾਤ ਨੂੰ। ਦਸ ਦਿਨਾਂ ਦੀ ਦਵਾਈ ਦੇ ਦਿਓ, ਦੋ ਪੱਤੇ ਦੇ ਦਿਓ।
ਉੱਪਰ ਲੈ ਨਾਲ ਹੀ ਖੜ ਜਾਓ, ਉੱਧਰ ਦੇਖ ਲਓ।
ਇਹ ਗੋਲੀ ਵੀ ਸਵੇਰੇ ਸ਼ਾਮ ਲਈ। ਆ ਕੇ ਲੈ।
ਵਾਇਸ ਆਫ ਮਾਨਸਾ the team ਅੱਜ ਪਿੰਡ ਖੱਤਰੀ ਵਾਲਾ ਪਹੁੰਚੀ ਹੈ, ਹੜ੍ਹ ਪੀੜਤਾਂ ਦੀ ਮਦਦ ਕਰਨ ਲਈ। ਕੀ ਪ੍ਰੋਬਲਮ ਹੈ?
ਦੇਖੋ, ਸਾਨੂੰ ਪਤਾ ਲੱਗਿਆ ਸੀਗਾ ਕਿ ਇੱਥੇ ਡੇਢ ਸੌ ਦੋ ਸੌ ਬੰਦਾ ਜਿਹੜਾ ਹੈ, ਉਹਨਾਂ ਦੇ ਜਿਹੜੇ ਘਰ ਨੇ ਉਹ ਪਾਣੀ ਨਾਲ ਬੁਰੀ ਤਰ੍ਹਾਂ ਡੁੱਬ ਗਏ ਤੇ ਉਹ ਬੰਦੇ ਜਿਹੜੇ ਕਾਮਨ ਪਲੇਸਸ ਤੇ ਬੈਠੇ ਆ, ਕੋਈ ਧਰਮਸ਼ਾਲਾ 'ਚ ਬੈਠੇ ਹੈ, ਕੋਈ ਸਕੂਲ ਦੇ ਵਿੱਚ ਬੈਠੇ ਹੈ, ਉਹਨਾਂ ਨੂੰ ਰਾਸ਼ਨ ਦੀ ਕੁਝ ਪ੍ਰੋਬਲਮ ਆ ਰਹੀ ਹੈ। ਕੁਛ ਸਾਨੂੰ ਪਤਾ ਲੱਗਿਆ ਸੀ ਉਹਨਾਂ ਵਿੱਚੋਂ ਕੁਛ ਬਿਮਾਰ ਠਮਾਰ ਹੈ ਥੋੜ੍ਹੇ ਬਹੁਤ ਬੰਦੇ। ਤਾਂ ਅਸੀਂ ਵਾਇਸ ਆਫ ਮਾਨਸਾ ਦੀ ਟੀਮ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਕੁਝ ਰਾਸ਼ਨ ਥੋੜ੍ਹਾ ਬਹੁਤ ਲੈ ਕੇ ਤੇ ਕੁਝ ਦਵਾਈਆਂ ਲੈ ਕੇ ਇਹਨਾਂ ਨੂੰ ਮਿਲਣ ਆਏ ਹਾਂ ਅੱਜ। ਅਸੀਂ ਕਹਿੰਦੇ ਹਾਂ ਕਿ ਇਹਨਾਂ ਦੀ ਕੋਈ ਵੀ ਸਮੱਸਿਆ ਹੋਈ ਆਉਂਦੇ ਸਮੇਂ ਦੇ ਵਿੱਚ, ਚਾਹੇ ਰਾਸ਼ਨ ਵੱਲੋਂ ਚਾਹੇ ਬਿਮਾਰੀਆਂ ਵੱਲੋਂ, ਇਹਨਾਂ ਬੰਦਿਆਂ ਵਿੱਚੋਂ ਜਿਹੜਾ ਇਹ ਡੇਢ ਸੌ ਦੋ ਸੌ ਬੰਦਾ ਬੈਠਾ ਹੈ ਜਿਨ੍ਹਾਂ ਦੇ ਘਰ ਪਾਣੀ 'ਚ ਡੁੱਬ ਗਏ, ਇਹਨਾਂ ਵਿੱਚੋਂ ਕੱਲ੍ਹ ਨੂੰ ਕੋਈ ਬੰਦਾ ਬਿਮਾਰ ਹੁੰਦਾ ਹੈ ਤਾਂ ਅਸੀਂ ਉਹਦਾ ਮੁਫਤ ਇਲਾਜ ਵੀ ਕਰਵਾ ਕੇ ਦੇਵਾਂਗੇ। ਜਿਹੜਾ ਵੀ ਬੰਦਾ ਇਹਨਾਂ ਬੰਦਿਆਂ ਦੇ ਵਿੱਚੋਂ ਬਿਮਾਰ ਹੁੰਦਾ, ਸਰਪੰਚ ਸਾਹਿਬ ਬੈਠੇ ਨੇ, ਪਿੰਡ ਦੀ ਪੂਰੀ ਟੀਮ ਬੈਠੀ ਹੈਗੀ ਹੈ, ਸਾਰੀ ਪੰਚਾਇਤ ਬੈਠੀ ਹੈ। ਅਸੀਂ ਜਿਹੜਾ ਬੰਦਾ ਇਹਨਾਂ ਬੰਦਿਆਂ 'ਚੋਂ ਬਿਮਾਰ ਹੁੰਦਾ ਉਹਦਾ ਇਲਾਜ ਕਰਾਉਣ 'ਚ ਵੀ ਪੂਰੀ ਮਦਦ ਕਰਾਵਾਂਗੇ ਤੇ ਜੇ ਕੋਈ ਇੱਥੇ ਆ ਕੇ ਦੁਬਾਰਾ ਕੈਂਪ ਲਾਉਣ ਦੀ ਲੋੜ ਪੈਂਦੀ ਹੈ ਉਹ ਵੀ ਲਾਵਾਂਗੇ, ਕੋਈ ਰਾਸ਼ਨ ਦੀ ਲੋੜ ਪੈਂਦੀ ਹੈ ਉਹ ਵੀ ਲਾਵਾਂਗੇ। ਤੇ ਸਾਡੀ ਪਿੰਡ ਦੇ ਸਰਪੰਚ ਸਾਹਿਬ ਤੇ ਸਾਰੀ ਪੰਚਾਇਤ ਨੂੰ ਬੇਨਤੀ ਹੈ, ਜੋ ਤਿਲ ਚੌਲ ਅਸੀਂ ਅੱਜ ਲੈ ਕੇ ਆਏ ਹਾਂ, ਇਹਨੂੰ ਸਾਡੀ ਜਿਹੜੀ ਸੇਵਾ ਨੂੰ ਹੈ ਉਹ ਪ੍ਰਵਾਨ ਕਰਨ ਤੇ ਜੇ ਕੋਈ ਪਿੰਡ ਦੇ ਵਿੱਚ ਮਰੀਜ਼ ਹੈਗੇ ਆ ਕੋਈ, ਤਾਂ ਅਸੀਂ ਉਹ ਵੀ ਦੇਖਣ ਨੂੰ ਤਿਆਰ ਹੈਗੇ ਹਾਂ, ਟਾਈਮ ਲਾਉਣ ਨੂੰ ਤਿਆਰ ਹੈਗੇ ਹਾਂ, ਅਸੀਂ ਉਹ ਵੀ ਦੇਖ ਕੇ ਜਾਵਾਂਗੇ।
ਪਰੰਤੂ ਸਾਡਾ ਬਸ ਇੱਕੋ ਹੀ ਏਮ ਹੈ ਵੀ ਸਾਡਾ ਜਿਹੜਾ ਜ਼ਿਲ੍ਹਾ ਮਾਨਸਾ ਹੈ, ਇਹਦੇ ਵਿੱਚ ਚਾਹੇ ਬੁਢਲਾਡਾ ਏਰੀਆ ਹੈ, ਚਾਹੇ ਸਰਦੂਲਗੜ੍ਹ ਏਰੀਆ ਹੈ, ਜਿਹੜੇ ਲੋਕ ਇੱਥੇ ਪਾਣੀ ਨਾਲ, ਚਾਹੇ ਉਹ ਪਾਣੀ ਹੜ੍ਹਾਂ ਦੀ ਮਾਰ ਕਰਕੇ ਘੱਗਰ ਨਦੀ ਕਰਕੇ ਹੋਵੇ, ਚਾਹੇ ਲੌਗਿੰਗ ਵਾਟਰ ਲੌਗਿੰਗ ਕਰਕੇ ਖੇਤਾਂ ਦੇ ਵਿੱਚ ਜਿਹੜੇ ਘਰ ਨੇ ਉਹ ਡੁੱਬ ਜਾਂਦੇ ਆ, ਜਾਂ ਲੋ ਲਾਈਂਗ ਏਰੀਆ ਦੇ ਵਿੱਚ ਜਿਹੜੇ ਘਰ ਨੇ ਉਹ ਡੁੱਬ ਜਾਂਦੇ ਆ, ਉਹਨਾਂ ਕਰਕੇ ਹੋਵੇ, ਜਿੱਥੇ ਵੀ ਕੋਈ ਸਮੱਸਿਆ ਹੋਏਗੀ ਸਾਡੀ ਟੀਮ ਜਿਹੜੀ ਹੈ ਉੱਥੇ ਹੀ ਹਾਜ਼ਰ ਹੋਣ ਲਈ ਹਮੇਸ਼ਾ ਤਿਆਰ ਹੈਗੀ ਹੈ। ਤੇ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਹੁਣ ਜਿਹੜੀ ਇਹ ਮੀਂਹ ਤੋਂ ਸਾਨੂੰ ਰਾਹਤ ਦਵਾ ਕੇ ਜਿਹੜੇ ਸਾਡੀਆਂ ਮੁਸ਼ਕਲਾਂ ਵੱਧ ਰਹੀਆਂ ਸਾਡੇ ਲੋਕਾਂ ਦੀਆਂ, ਇਹ ਤੋਂ ਸਾਨੂੰ ਰਾਹਤ ਦਿਵਾਉਣ। ਇਹੀ ਅਰਦਾਸ ਬੇਨਤੀਆਂ ਨੇ ਪਰਮਾਤਮਾ ਅੱਗੇ ਕਿ ਬਹੁਤ ਸਾਰਾ ਮੀਂਹ ਹੈ ਜਿਹੜਾ ਪੈ ਚੁੱਕਿਆ, ਹੁਣ ਮੀਂਹ ਇਹ ਜਿਹੜਾ ਪਾਣੀ ਹੈ ਸਾਡੇ ਤੋਂ ਝੱਲਿਆ ਨਹੀਂ ਜਾ ਰਿਹਾ, ਸਾਡੇ ਲੋਕਾਂ ਦੀਆਂ ਮੁਸ਼ਕਲਾਂ ਸ਼ੁਰੂ ਹੋ ਗਈਆਂ, ਹੁਣ ਘਰ ਡਿੱਗਣੇ ਸ਼ੁਰੂ ਹੋ ਗਏ ਹੈ, ਪਾਣੀ ਘਰਾਂ ਦੇ ਵਿੱਚ ਆ ਵੜਿਆ, ਹੌਲੀ ਹੌਲੀ ਜਦੋਂ ਧੁੱਪਾਂ ਨਿਕਲਣਗੀਆਂ ਹੋਰ ਮਕਾਨ ਡਿੱਗਣਗੇ, ਬਿਮਾਰੀਆਂ ਫੈਲਣਗੀਆਂ। ਸੋ ਮੈਂ ਪਰਮਾਤਮਾ ਅੱਗੇ ਸਾਰੀ ਟੀਮ ਜਿਹੜੀ ਹੈ ਸਾਡੀ ਇਹੀ ਬੇਨਤੀ ਕਰਦੀ ਹੈ ਵੀ ਪਰਮਾਤਮਾ ਤੁਸੀਂ ਵੀ ਸਾਡੇ ਤੇ ਮਿਹਰ ਕਰੋ, ਇਹ ਹੁਣ ਜਿਹੜੇ ਹੈ ਮੀਂਹ ਬੰਦ ਹੋ ਸਕਣ ਤੇ ਅਸੀਂ ਜਿਹੜੇ ਹੈ ਸਾਡੇ ਲੋਕਾਂ ਦੀ ਮਦਦ ਲਈ ਹਮੇਸ਼ਾ ਤਿਆਰ ਬਰ ਤਿਆਰ ਹੈਗੇ ਹਾਂ। ਅੱਜ ਅਸੀਂ ਪਿੰਡ ਖੱਤਰੀਵਾਲਾ ਵਿੱਚ ਆਏ ਹਾਂ, ਕਿਤੇ ਹੋਰ ਵੀ ਮੁਸ਼ਕਲ ਹੋਏਗੀ, ਚਾਹੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ, ਚਾਹੇ ਉੱਥੋਂ ਦੀ ਲੋਕਲ ਪੰਚਾਇਤਾਂ ਨਾਲ ਮਿਲ ਕੇ, ਅਸੀਂ ਹਮੇਸ਼ਾ ਮਦਦ ਲਈ ਤਿਆਰ ਕਵਾਂਗੇ। ਸਾਡੀ ਬੜੀ ਸਟਰੋਂਗ ਟੀਮ ਹੈ ਜਿਹਦੇ ਵਿੱਚ ਸਾਡੇ ਜਿਹੜੇ ਹੈ ਸਤਿਕਾਰਯੋਗ ਮੈਂਬਰ ਸਾਹਿਬਾਨ ਉਹ ਸਾਰੇ ਆਏ ਹੋਏ ਹੈਗੇ ਹੈ। ਇੱਧਰੋਂ ਲਖਵਿੰਦਰ ਮੂਸਾ ਜੀ ਹੈ, ਸਰ ਸ਼੍ਰੀ ਓਮ ਪ੍ਰਕਾਸ਼ ਜੀ ਹੈ ਰਿਟਾਇਰਡ ਐਸ ਡੀ ਐਮ ਸਾਹਿਬ ਨੇ, ਨਰਿੰਦਰ ਸ਼ਰਮਾ ਜੀ ਹੈ ਰਿਟਾਇਰਡ ਐਸ ਡੀ ਓ ਸਾਹਿਬ ਨੇ, ਬਲਵਿੰਦਰ ਸਿੰਘ ਕਾਕਾ ਜੀ ਨੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ, ਬਲਜੀਤ ਸਿੰਘ ਸੂਬਾ ਜੀ ਨੇ ਜੀ ਇਹ ਮਾਰਬਲ ਹਾਊਸ ਹੈ ਇਹਨਾਂ ਦਾ ਕੈਂਚੀਆਂ ਤੇ, ਹਰਿੰਦਰ ਸਿੰਘ ਮਾਨਸ਼ਾਹੀਆ ਨੇ ਇਹ ਕੌਮੀ ਜਨਰਲ ਸਕੱਤਰ ਨੇ ਸੋਸ਼ਲਿਸਟ ਪਾਰਟੀ ਆਫ ਇੰਡੀਆ ਦੇ, ਰੋਦੂ ਰਾਮ ਆਨੰਦਗੜ੍ਹ ਨੇ ਸਨਾਤਨ ਧਰਮ ਸਭਾ ਦੇ ਪ੍ਰਧਾਨ ਨੇ, ਕ੍ਰਿਸ਼ਨ ਫਾਰਮਾਸਿਸਟ ਜੀ ਨੇ ਇਹ ਚੀਫ ਫਾਰਮਾਸਿਸਟ ਰਿਟਾਇਰ ਹੋਏ ਨੇ, ਰਾਜ ਜੋਸ਼ੀ ਜੀ ਨੇ ਇਹ ਫਿਲਮਕਾਰ ਨੇ, ਮੇਰੇ ਇੱਧਰ ਡਾਕਟਰ ਦੀਪਕ ਏ ਐਸ ਐਮ ਓ ਨੇ ਬੁਢਲਾਡਾ, ਅੱਗੇ ਸਾਡੇ ਬਲਰਾਜ ਨੰਗਲ ਜੀ ਬੈਠੇ ਨੇਗੇ, ਇਹ ਰਿਟਾਇਰਡ ਆਫੀਸਰ ਹੈ ਗੌਰਮੈਂਟ ਦੇ, ਵਿਸ਼ਵ ਬਰਾੜ ਜੀ ਬੈਠੇ ਨੇ, ਇਹ ਬੈਂਕ ਮੈਨੇਜਰ ਨੇਗੇ, ਅੱਗੇ ਤਰਸੇਮ ਜੋਗਾ ਜੀ ਬੈਠੇ ਨੇ, ਉਹ ਸਹਾਰਾ ਬਲੱਡ ਜਿਹੜਾ ਡੋਨਰਸ ਕਲੱਬ ਹੈਗਾ ਉਹਦੇ ਪ੍ਰਧਾਨ ਨੇ। ਆਪਣੇ ਮੈਂਬਰ ਹੋ ਗਏ ਸਾਰੇ ਕਵਰ ਮੇਰੇ ਖਿਆਲ। ਤੇ ਇਹ ਸਾਰੇ ਮੈਂਬਰ ਸਾਹਿਬਾਨ ਸਾਡੀ ਟੀਮ ਹੈ ਜਿਹੜੀ ਅੱਜ ਉਹ ਖੱਤਰੀ ਵਾਲਾ ਪਿੰਡ ਦੇ ਵਿੱਚ ਲੋਕਾਂ ਨੂੰ ਮਿਲਣ ਵੀ ਆਈ ਹੈ, ਇਹਨਾਂ ਦਾ ਦੁੱਖ ਸੁੱਖ ਵੀ ਵੰਡਾਉਣ ਆਈ ਹੈ ਤੇ ਅੱਗੇ ਤੋਂ ਵੀ ਅਸੀਂ ਹਮੇਸ਼ਾ ਹਾਜ਼ਰ ਰਵਾਂਗੇ।
ਡਾਕਟਰ ਸਾਹਿਬ, ਬਾਈ ਸਾਹਿਬ ਮਾਨ ਸਾਹਿਬ ਵੱਲੋਂ ਬਹੁਤ ਵੱਡੀ ਪਹਿਲ ਕਦਮੀ ਹੈ ਜਿਹੜਾ ਤੁਸੀਂ ਹੜ੍ਹ ਪੀੜਤਾਂ ਲਈ ਅੱਗੇ ਆਏ ਹੋਗੇ, ਹੋਰ ਸੰਸਥਾਵਾਂ ਨੂੰ ਕੀ ਮੈਸੇਜ ਹੈ?
ਦੇਖੋ, ਸਾਰੀਆਂ ਸੰਸਥਾਵਾਂ ਇਸ ਵੇਲੇ ਲੱਗੀਆਂ ਹੋਈਆਂ ਨੇ ਜਥਾ ਸ਼ਕਤੀ, ਤੇ ਇਹੀ ਮੈਸੇਜ ਹੈ, ਇਹੀ ਸਾਨੂੰ ਸਾਡੀ ਗੁਰਬਾਣੀ ਸਿਖਾਉਂਦੀ ਹੈ, ਇਹੀ ਸਾਡੇ ਗੁਰੂਆਂ ਦੀ ਸੀਖ ਹੈ ਸਾਨੂੰ ਵੀ ਜਦੋਂ ਕੋਈ ਬੰਦਾ ਦੁੱਖ ਤਕਲੀਫ 'ਚ ਹੈ ਉਹਦੇ ਨਾਲ ਖੜੋ, ਤੇ ਅਸੀਂ ਹਮੇਸ਼ਾ ਨਾਲ ਖੜਾਂਗੇ। ਸਾਰੀਆਂ ਸੰਸਥਾਵਾਂ ਸਾਡੇ ਜ਼ਿਲ੍ਹੇ 'ਚ ਬਹੁਤ ਚੰਗਾ ਕੰਮ ਕਰ ਰਹੀਆਂ ਨੇ ਤੇ ਹਮੇਸ਼ਾ ਸਾਰੀਆਂ ਸੰਸਥਾਵਾਂ ਰਲ ਕੇ ਵੀ ਨਾਲ ਖੜਾਂਗੇ।
ਮੈਡੀਕਲ ਦੀ ਸੁਵਿਧਾ ਤੁਸੀਂ ਕਿਸ ਤਰ੍ਹਾਂ ਦਿੰਦੇ ਹੋ ਜੀ? ਕਿਹੜੀ ਕਿਹੜੀ ਤੁਸੀਂ ਕੋਈ ਦਵਾਈ ਦੀ ਮੈਡੀਸਨ ਲੈ ਕੇ ਆਉਂਦੇ ਹੋ, ਕਿਹੜੀ ਕਿਹੜੀ ਟੀਮ?
ਜਿਹੜੀਆਂ ਜਨਰਲ ਮੈਡੀਸਨਸ ਹੁੰਦੀਆਂ ਨੇਗੀਆਂ, ਇਹਨਾਂ ਦਿਨਾਂ ਦੇ ਵਿੱਚ ਖਾਂਸੀ, ਬੁਖਾਰ, ਪੀਲੀਆ, ਆਹ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਫੈਲ ਰਹੀਆਂ ਨੇਗੀਆਂ, ਹੌਲੀ ਹੌਲੀ ਸ਼ੁਰੂ ਹੋ ਰਹੀਆਂ ਨੇਗੀਆਂ, ਜਾਂ ਕੋਈ ਟੱਟੀਆਂ ਉਲਟੀਆਂ ਲੱਗ ਜਾਂਦੀਆਂ ਨੇਗੀਆਂ ਜਾਂ ਕਿਸੇ ਨੂੰ ਬੁਖਾਰ ਹੁੰਦਾ, ਉਹ ਸਾਰੀਆਂ ਤਰ੍ਹਾਂ ਦੀਆਂ ਮੈਡੀਸਨ ਅਸੀਂ ਨਾਲ ਵੀ ਲੈ ਕੇ ਆਏ ਹਾਂ।
ਅਸੀਂ ਇੱਥੋਂ ਪਿੰਡ ਵਾਲੇ ਬੰਦਿਆਂ ਨੂੰ ਮੈਡੀਸਨ ਦੇ ਵੀ ਸਕਦੇ ਹਾਂ। ਜਿਹੜੇ ਪਿੰਡ 'ਚ ਮੁੰਡੇ ਕੰਮ ਕਰਦੇ, ਥੋੜ੍ਹੀਆਂ ਬਹੁਤੀਆਂ ਮੈਡੀਸਨ ਅਸੀਂ ਉਹਨਾਂ ਕੋਲੇ ਰੱਖ ਸਕਦੇ ਹਾਂ, ਉਹ ਸਾਨੂੰ ਪੁੱਛ ਕੇ ਯੂਜ਼ ਕਰ ਲੈਣਗੇ। ਅਤੇ ਜੇ ਕਿਤੇ ਦੁਬਾਰਾ ਇਹ ਬੁਲਾਉਣਗੇ ਵੀ ਸਾਡਾ ਇਹ ਮਰੀਜ਼ ਖਰਾਬ ਬਿਮਾਰ ਹੈ ਜੀ, ਜਾਂ ਇਹ ਮਰੀਜ਼ ਨੂੰ ਕੋਈ ਦਾਖਲ ਹੋਣ ਦੀ ਲੋੜ ਹੈ, ਅਸੀਂ ਉਹ ਵੀ ਇਹਨਾਂ ਨਾਲ ਖੜ੍ਹੇ ਹਾਂ, ਉਹ ਵੀ ਕਰਾਂਗੇ, ਉਹ ਵੀ ਇਹਨਾਂ ਦੀ ਮਦਦ ਕਰਾਂਗੇ।
ਜੋ ਤੁਸੀਂ ਰਾਸ਼ਨ ਦੇ ਰਹੇ ਹੋ ਸਰ, ਉਹ ਤੁਸੀਂ ਇਕੱਲੇ ਇਕੱਲੇ ਪਰਿਵਾਰ ਨੂੰ ਦਿੰਦੇ ਹੋ ਜਾਂ ਪ- ਮੈਂਬਰ ਸਰਪੰਚਾਂ ਨੂੰ ਨਾਲ ਮਿਲਾ ਕੇ ਜੀ ਉਹ?
ਹਾਂਜੀ, ਉਹ ਰਾਸ਼ਨ ਅਸੀਂ ਇਕੱਠਾ ਹੀ ਸਾਰੇ ਤਰ੍ਹਾਂ ਦਾ ਲਿਆਂਦਾ। ਉਹਦੇ ਵਿੱਚ ਜਿਹੜਾ ਹੈ ਆਟਾ ਵੀ ਹੈ, ਚਾਵਲ ਵੀ ਹੈ, ਦਾਲਾਂ ਵੀ ਹੈ, ਮਿਰਚ ਮਸਾਲੇ ਵੀ ਨੇ, ਸਾਬਣਾਂ ਵੀ ਨੇਗੀਆਂ, ਉਹਦੇ ਵਿੱਚ ਫਰੂਟ ਵੀ ਨੇਗੇ, ਉਹਦੇ ਵਿੱਚ ਕਾਫੀ ਸਾਰੀਆਂ ਵੈਰਾਈਟੀਆਂ ਦਾ ਸਮਾਨ ਹੈਗਾ। ਉਹ ਸਾਰਾ ਅਸੀਂ ਇੱਥੋਂ ਦੀ ਪੰਚਾਇਤ ਦੇ ਹਵਾਲੇ ਕਰ ਦਿਆਂਗੇ। ਇਹਨਾਂ ਨੂੰ ਪਤਾ ਹੈ ਕਿੱਥੇ ਕਿੰਨੀ ਲੋੜ ਹੈ, ਇਹ ਆਪੇ ਵੰਡ ਵੰਡ ਕੇ ਅੱਗੇ ਦੇ ਦੇਣਗੇ ਜੀ।
ਬਸ।
ਦਰਦ ਪੰਜਾਬ ਦਾ। ਹੜ੍ਹਾਂ ਦੇ ਕਾਰਨ ਜੋ ਸਥਿਤੀ ਪੰਜਾਬ ਦੀ ਬਣੀ ਹੋਈ ਹੈ, ਉਸ ਤੇ ਇੱਕ ਕਵਿਤਾ ਲਿਖੀ ਹੈ, ਦਰਦ ਪੰਜਾਬ ਦਾ। ਪਹਿਲਾਂ ਸਾਡਾ ਪਾਣੀ ਖੋਹਿਆ, ਹੁਣ ਪੰਜਾਬ ਡੋਬਣ ਲੱਗੇ। ਪਹਿਲਾਂ ਸਾਡਾ ਪਾਣੀ ਖੋਹਿਆ, ਹੁਣ ਪੰਜਾਬ ਡੋਬਣ ਲੱਗੇ। ਦਰਿਆਵਾਂ ਦੇ ਕੰਢੇ ਟੁੱਟੇ, ਲੋਕੀ ਘਰ ਛੱਡਣ ਲੱਗੇ। ਤੂੜੀ ਦਾਣੇ ਗਿੱਲੇ ਹੋ ਗਏ, ਪਸ਼ੂਆਂ ਦੇ ਰੱਸੇ ਛੱਡਣ ਲੱਗੇ। ਆਪਣੇ ਘਰ ਸੀ ਮੌਜਾਂ ਕਰਦੇ, ਲੋਕਾਂ ਅੱਗੇ ਹੱਥ ਅੱਡਣ ਲੱਗੇ। ਵਪਾਰੀਆਂ ਨੇ ਹੱਥ ਸੀ ਰੰਗੇ, ਮਜਬੂਰਾਂ ਨੂੰ ਵੱਢਣ ਲੱਗੇ। ਲੀਡਰਾਂ ਦੇ ਫਿਰ ਟੋਲੇ ਆਏ, ਇੱਕ ਦੂਜੇ ਨੂੰ ਭੰਡਣ ਲੱਗੇ। ਆਪ ਮੁਹਾਰੇ ਲੋਕੀ ਜੁੜ ਗਏ, ਆਪ ਮੁਹਾਰੇ ਲੋਕੀ ਜੁੜ ਗਏ, ਇੱਕ ਦੂਜੇ ਨੂੰ ਕੱਢਣ ਲੱਗੇ। ਕਰ ਅਰਦਾਸ ਲਖਵਿੰਦਰਾ ਤੂੰ ਵੀ, ਫੇਰ ਪੰਜਾਬ ਨੂੰ ਨਜ਼ਰ ਨਾ ਲੱਗੇ। ਕਰ ਅਰਦਾਸ ਲਖਵਿੰਦਰਾ ਤੂੰ ਵੀ, ਫੇਰ ਪੰਜਾਬ ਨੂੰ ਨਜ਼ਰ ਨਾ ਲੱਗੇ। ਧੰਨਵਾਦ ਜੀ।
ਦਾ ਪੰਚਾਇਤ ਮੈਂ ਮੈਂਬਰ ਪਿੰਡ ਖੱਤਰੀਵਾਲਾ। ਸੋ ਜੋ ਅੱਜ ਸਾਡੇ ਹੜ੍ਹ ਪੀੜਤਾਂ ਲਈ ਵੋਇਸ ਆਫ ਮਾਨਸਾ ਤੋਂ ਸਮੁੱਚੀ ਟੀਮ ਪਹੁੰਚੀ ਹੈ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹਾਂ। ਸਾਡਾ ਪਿੰਡ ਖੱਤਰੀਵਾਲਾ ਵਿੱਚ ਤਕਰੀਬਨ ਸੱਠ ਤੋਂ ਸੱਤਰ ਘਰ ਜਿਹੜੇ ਜਮਾਂ ਬੇਘਰ ਹੋ ਚੁੱਕੇ ਨੇ। ਉਹਨਾਂ ਕੋਲੇ ਰਾਸ਼ਨ ਦੀ ਕਮੀ ਹੈ, ਪਾਣੀ ਦੀ ਜਾਂ ਹੋਰ ਰਸਤਾਂ ਦੀ ਕਮੀ ਹੈ। ਉਸ ਦੇ ਲਈ ਵੋਇਸ ਆਫ ਮਾਨਸਾ ਦੀ ਸਮੁੱਚੀ ਟੀਮ ਸਾਡੇ ਕੋਲ ਪਹੁੰਚੀ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਿਆ। ਅੱਗੇ ਤੋਂ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਕਿਸੇ ਵੀ ਸਮੱਗਰੀ ਦੀ ਲੋੜ ਹੋਵੇ, ਅਸੀਂ ਤੁਹਾਡੇ ਨਾਲ ਖੜਾਂਗੇ।
ਕਿੰਨੇ ਕੁ ਪਰਿਵਾਰ ਜਿਹੜੇ ਹੜ੍ਹ ਪੀੜਤ ਦੇ ਉਹ ਕਰ ਚੁੱਕੇ ਨੇ?
ਇਹ ਤਕਰੀਬਨ ਸੱਠ ਤੋਂ ਸੱਤਰ ਘਰ ਨੇ ਜੀ, ਤਕਰੀਬਨ ਦੋ ਢਾਈ ਸੌ ਦੇ ਤਕਰੀਬਨ ਬੰਦਾ ਹੋਊਗਾ ਜੀ ਇਹ।
ਕੋਈ ਆਪਣੇ ਪਿੰਡ 'ਚ ਮਕਾਨ ਵਗੈਰਾ ਤਾਂ ਨਹੀਂ ਕਿਸੇ ਦਾ ਗਿਰਾ ਜਾਂ ਕੋਈ?
ਨਹੀਂ, ਮਕਾਨ ਪੰਜ ਸੱਤ ਪੰਜ ਚਾਰ ਤਾਂ ਗਿਰ ਚੁੱਕੇ ਨੇ ਜੀ, ਤੇ ਬਾਕੀ ਤਕਰੀਬਨ ਜਿਹੜਾ ਪੁਰਾਣਾ ਪਿੰਡ ਵੱਜਦਾ ਜੀ ਸਾਡਾ ਪਿੰਡ ਖੱਤਰੀ ਵਾਲਾ ਜ਼ਿਲ੍ਹਾ ਮਾਨਸਾ ਦਾ, ਉਹ ਤਾਂ ਲਗਭਗ ਸਾਰਾ ਖਤਮ ਹੈ ਜੀ। ਉੱਥੇ ਹੋਣਗੇ ਜੀ ਪੰਜਾਹ ਤੋਂ ਸੱਠ ਘਰ ਜੀ। ਤਕਰੀਬਨ ਪੰਦਰਾਂ ਕੁ ਘਰਾਂ ਦਾ ਐਸਟੀਮੇਟ ਆ ਸਾਡਾ, ਜਿਹੜਾ ਤੇੜਾਂ ਪਾ ਕੇ ਉਹ ਗਿਰਨ ਦੇ ਜਮਾਂ ਬਿਲਕੁਲ ਨਾਜ਼ੁਕ ਹਾਲਤ ਦੇ ਨੇ ਜੀ, ਉਹ ਗਿਰ ਸਕਦੇ ਨੇ ਜੀ।
ਮੇਰਾ ਨਾਮ ਹਰਿੰਦਰ ਸਿੰਘ ਮਾਨਸ਼ਾਹੀ ਹੈ। ਮੈਂ ਕੌਮੀ ਜਨਰਲ ਸਕੱਤਰ ਸੋਸ਼ਲਿਸਟ ਪਾਰਟੀ ਇੰਡੀਆ। ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਪਿੰਡ ਖੱਤਰੀਵਾਲਾ ਵਿੱਚ ਕੁਝ ਰਾਹਤ ਸਮੱਗਰੀ ਲੈ ਕੇ ਆਏ ਹਾਂ, ਕਿਉਂਕਿ ਪਿਛਲੇ ਦਿਨਾਂ ਤੋਂ ਪੰਜਾਬ ਦਾ ਲਗਭਗ ਦੋ ਤਿਹਾਈ ਤੋਂ ਜ਼ਿਆਦਾ ਇਲਾਕਾ ਹੜ੍ਹਾਂ ਨਾਲ ਡੁੱਬ ਚੁੱਕਿਆ ਤੇ ਬਹੁਤ ਮਾਝੇ ਦੁਆਬੇ ਦੇ ਵਿੱਚ ਬਹੁਤ ਬੁਰੇ ਹਾਲ ਨੇ। ਬਿਆਸ ਤੇ ਦੂਜੇ ਦਰਿਆਵਾਂ ਨੇ, ਰਾਵੀ ਨੇ ਬਹੁਤ ਨੁਕਸਾਨ ਕੀਤਾ ਹੋਇਆ। ਪਰ ਅਸੀਂ ਸੋਚਿਆ ਵੀ ਸਾਨੂੰ ਪਹਿਲ ਆਪਦੇ ਜ਼ਿਲ੍ਹੇ ਤੇ ਆਪਦੇ ਇਹਨਾਂ ਪਿੰਡਾਂ 'ਚੋਂ ਕਰਨੀ ਚਾਹੀਦੀ ਹੈ। ਸੋ ਸਾਨੂੰ ਪਤਾ ਲੱਗਿਆ ਵੀ ਇੱਥੇ ਦੋ ਸੌ ਤੋਂ ਵੱਧ ਪਰਿਵਾਰ ਆ ਜਿਹੜੇ ਜਿਨ੍ਹਾਂ ਦੇ ਮਕਾਨ ਢਹਿ ਚੁੱਕੇ ਨੇ ਜਾਂ ਡੁੱਬ ਚੁੱਕੇ ਨੇ, ਜਿਹੜੇ ਸਕੂਲ ਦੇ ਵਿੱਚ ਜਾਂ ਧਰਮਸ਼ਾਲਾ ਦੇ ਵਿੱਚ ਬੈਠੇ ਨੇ। ਉਹਨਾਂ ਲਈ ਅਸੀਂ ਜਿੰਨਾ ਵੀ ਜਥਾ ਸ਼ਕਤੀ ਨਾਲ ਆਪਦੇ ਵਾਇਸ ਆਫ ਮਾਨਸਾ ਦੇ ਸਾਰੇ ਮੈਂਬਰਾਂ ਨੇ ਰਾਹਤ ਇਕੱਠੀ ਕਰੀ, ਅੱਜ ਉਹ ਪਹੁੰਚਾਉਣ ਆਏ ਆ। ਮੇਰੀ ਪਿੰਡ ਵਾਸੀਆਂ ਨੂੰ ਵੀ ਇਹੀ ਬੇਨਤੀ ਆ, ਇਲਾਕਾ ਨਿਵਾਸੀਆਂ ਨੂੰ ਵੀ ਇਹੀ ਬੇਨਤੀ ਆ ਕਿ ਪਹਿਲ ਅਸੀਂ ਦਈਏ ਉਹਨਾਂ ਲੋਕਾਂ ਨੂੰ ਜੋ ਸਾਡੇ ਪਿੰਡ ਦੇ ਵਿੱਚ ਦੇਖੀਏ ਕਿ ਕਿਹਦਾ ਮਕਾਨ ਢਹਿਣ ਵਾਲਾ ਜਾਂ ਕਿਹਦੇ ਘਰੇ ਅੱਜ ਰੋਟੀ ਨਹੀਂ ਪੱਕਣ ਨੂੰ ਹੈਗੀ, ਤੇ ਉਹਨਾਂ ਲਈ ਅਸੀਂ ਸਾਡੇ ਗੁਰੂ ਘਰ ਦੇ ਦਰਵਾਜ਼ੇ ਖੁੱਲ੍ਹੇ, ਅਸੀਂ ਇਕੱਠੇ ਹੋ ਕੇ ਉੱਥੇ ਰਾਸ਼ਨ ਪਾਣੀ ਦਾ ਪ੍ਰਬੰਧ ਕਰੀਏ ਤੇ ਰੋਟੀ ਪੱਕਦੀ ਕਰੀਏ ਉਹਨਾਂ ਬੱਚਿਆਂ ਦੀ। ਤੇ ਉਦੋਂ ਬਾਅਦ ਸਾਡੀ ਪਹਿਲ ਦੂਸਰੇ ਜ਼ਿਲ੍ਹਿਆਂ ਵੱਲ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਪਰਸੋਂ ਅਸੀਂ ਚੰਡੀਗੜ੍ਹ ਵਿੱਚ ਮੀਟਿੰਗ ਕਰੀ ਸੀ ਤਾਂ ਸਾਡੇ ਪੰਜਾਬ ਦੇ ਵਿੱਚੋਂ ਟਰਾਲੀਆਂ ਭਰ ਭਰ ਆਟੇ ਦੀਆਂ ਜਾਂ ਹੋਰ ਉੱਧਰ ਜਾ ਰਹੀਆਂ ਨੇਗੀਆਂ, ਪਰ ਹਾਲੇ ਹਾਲਾਤ ਉੱਥੇ ਇੰਨੇ ਨੇ ਕਿ ਉਹ ਲੋਕ ਕਹਿੰਦੇ ਨੇ ਕਿ ਸਾਡੇ ਕੋਲ ਤਾਂ ਪਹਿਲਾਂ ਹੀ ਅਸੀਂ ਤਾਂ ਆਪਦੇ ਡਰੰਮਾਂ ਦੇ ਡਰੰਮ ਕਣਕਾਂ ਦੇ ਸਾਡੇ ਰੁੜ ਚੁੱਕੇ ਨੇ, ਵੀ ਸਾਨੂੰ ਹਲੇ ਉਨੀ ਕੁ ਸਮੱਗਰੀ ਦਿਓ ਤੇ ਉਸ ਤੋਂ ਹੜ੍ਹਾਂ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੁੰਦੀ ਹੈ ਉਹ ਲਈ ਇਹ ਪੈਸਾ ਜਿਹੜਾ ਤੁਸੀਂ ਅੱਜ ਲਿਜਾ ਰਹੇ ਹੋ ਉਹਨੂੰ ਸਾਂਭ ਕੇ ਰੱਖੋ। ਕੱਲ੍ਹ ਨੂੰ ਕਣਕਾਂ ਬੀਜਣੀਆਂ ਨੇ, ਕੱਲ੍ਹ ਨੂੰ ਡੀ ਏ ਪੀ ਦੀ ਲੋੜ ਆ, ਕੱਲ੍ਹ ਨੂੰ ਮਜ਼ਦੂਰਾਂ ਨੂੰ ਉੱਥੇ ਵਸਾਉਣ ਦੇ ਲਈ ਉਹਨਾਂ ਨੂੰ ਘਰਾਂ ਦੇ ਛੱਤਾਂ ਪਾਉਣ ਦੀ ਲੋੜ ਆ, ਉਹਦੇ ਲਈ ਅਸੀਂ ਪੰਜਾਬੀ ਆਪਦਾ ਬਚਾ ਕੇ ਰੱਖੀਏ ਤੇ ਉਹਨਾਂ ਭਾਈਆਂ ਦੀ ਲਗਾਤਾਰ ਮਹੀਨਾ ਡੇਢ ਮਹੀਨਾ ਮਦਦ ਕਰਦੇ ਰਹੀਏ। ਧੰਨਵਾਦ।
ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਸਾਡੇ ਆਏ ਹੋਏ ਨੇ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਹੜ੍ਹਾਂ ਵਾਲੀ ਸਥਿਤੀ ਜਿਹੜੀ ਹੈਗੀ ਹੈ, ਪਹਿਲਾਂ ਉੱਨੀ ਸੌ ਸੱਠ ਦੇ ਵਿੱਚ ਆਇਆ ਤੇ ਅਠਾਸੀ ਦੇ ਵਿੱਚ ਤਬਾਹੀ ਮਚਾਈ, ਤੇ ਅੱਜ ਜਿਹੜਾ ਉੱਨੀ ਸੌ ਅਠਾਸੀ ਨੂੰ ਛੱਡ ਕੇ ਜਿਹੜੀ ਹੈਗੀ ਹੈ ਤਬਾਹੀ ਹੁਣ ਪੰਜਾਬ ਦੀ ਪਾਣੀ ਜਿਹੜਾ ਹੈਗਾ ਬਹੁਤ ਬਰਬਾਦੀ ਕਰ ਰਿਹਾ ਹੈ। ਤੇ ਆਪਣੇ ਜਿਹੜਾ ਨਜ਼ਦੀਕ ਪਿੰਡ ਆ ਗਿਆ ਖੱਤਰੀ ਵਾਲਾ, ਅੱਜ ਅਸੀਂ ਉੱਥੇ ਆਏ ਹੋਏ ਹਾਂ। ਜਿਹੜਾ ਖੇਤਾਂ ਦਾ ਪਾਣੀ ਹੈ ਜਾਂ ਪਿਛਲਾ ਪਾਣੀ ਹੈਗਾ, ਪਿੰਡ ਨੀਵਾਂ ਹੋਣ ਕਰਕੇ ਉਸ ਪਿੰਡ ਦੇ ਜਿਹੜੇ ਘਰ ਨੇ ਛੱਤਾਂ ਤੱਕ ਪਾਣੀ ਆ ਗਿਆ ਤੇ ਉਹਨਾਂ ਵਿੱਚੋਂ ਕਈ ਮਕਾਨ ਡਿੱਗ ਵੀ ਚੁੱਕੇ ਨੇਗੇ। ਤੇ ਅੱਜ ਉਹ ਉਹ ਪਿੰਡ ਵਾਸੀਆਂ ਖਾਤਰ ਜਿਹੜੇ ਦੋ ਸੌ ਪਰਿਵਾਰ ਹੈਗੇ ਨੇਗੇ, ਵਾਇਸ ਮਾਨਸਾ ਵੱਲੋਂ ਰਾਸ਼ਨ ਲੈ ਕੇ ਆਏ ਆ, ਤਾਂ ਉਹਨਾਂ ਦੀ ਜੋ ਕੁਛ ਮਦਦ ਕੀਤੀ ਜਾ ਸਕੇ। ਤੇ ਉਦੋਂ ਬਾਅਦ ਵੀ ਜਿਹੜਾ ਸਾਡਾ ਵਾਇਸ ਮਾਨਸਾ ਸੇਵਾ ਖਾਤਰ ਸਾਡਾ ਜਿਹੜਾ ਕਲੱਬ ਬਣਿਆ ਹੋਇਆ, ਮਾਨਸਾ ਦੀ ਆਵਾਜ਼ ਖਾਤਰ ਬਣਿਆ ਹੋਇਆ। ਸਮੇਂ-ਸਮੇਂ ਮੁਤਾਬਕ ਚਾਹੇ ਕੋਈ ਸ਼ਹਿਰ ਦੀ ਗੱਲ ਹੁੰਦੀ ਹੈ ਜਾਂ ਕੋਈ ਆਫਤਾਂ ਆਉਂਦੀਆਂ ਨੇਗੀਆਂ, ਉਹਦੇ ਵਿੱਚ ਸਾਡੇ ਸਾਰੇ ਲੋਕਲ ਕੋਈ ਆਫਿਸ ਸਾਹਿਬਾਨ ਨੇ, ਕੋਈ ਅੱਡੋ ਅੱਡ ਬਿਜ਼ਨਸਮੈਨ ਨੇ, ਕੋਈ ਡਾਕਟਰ ਸਾਹਿਬਾਨ ਨੇ, ਕੋਈ ਖੇਤੀ ਵਾਲੇ ਬੰਦੇ ਨੇਗੇ, ਸਾਰੇ ਰਲ ਮਿਲ ਕੇ ਇੱਕ ਮਾਲਾ ਦੇ ਵਿੱਚ ਪਰੋਏ ਹੋਏ ਆ ਤੇ ਉਹ ਸਾਰੇ ਜਿੱਥੇ ਵੀ ਕਿਤੇ ਦੁੱਖ ਤਕਲੀਫ ਆਉਂਦੀ ਹੈ, ਉੱਥੇ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਤੇ ਪਰਮਾਤਮਾ ਮੂਹਰੇ ਸਾਰੇ ਇਹੀ ਅਰਦਾਸ ਕਰਦੇ ਆ ਵੀ ਹੇ ਅਕਾਲ ਪੁਰਖ, ਵੀ ਜਿਹੜੀ ਤੂੰ ਪਾਣੀ ਵਰਖਾ ਪਾ ਰਿਹਾ ਇਹਨੂੰ ਕਿਵੇਂ ਨਾ ਕਿਵੇਂ ਜਿਹੜਾ ਹੈਗਾ ਤੂੰ ਬੰਦ ਕਰ ਤੇ ਜਿਹੜਾ ਸਾਡਾ ਨੁਕਸਾਨ ਹੈਗਾ ਹੋਰ ਨਾ ਪੰਜਾਬ ਦੇ ਵਿੱਚ ਹੋਵੇ ਤੇ ਜਿੰਨਾ ਸਾਡਾ ਫਰਜ਼ ਬਣੂਗਾ। ਤੇ ਮੈਂ ਇੱਕ ਪੰਜਾਬੀਆਂ ਨੂੰ ਮੈਂ ਅਪੀਲ ਕਰਦਾ, ਜਿੱਥੋਂ ਪਹਿਲਾਂ ਮੇਰੇ ਹਰਿੰਦਰ ਸ਼ਰਮਾ ਜੀ, ਡਾਕਟਰ ਜਨਕ ਰਾਜ ਜੀ ਬੋਲ ਕੇ ਗਏ ਨੇ, ਵੀ ਆਪਾਂ ਓਨਾ ਪੈਸਾ ਬਚਾ ਕੇ ਰੱਖੀਏ ਤਾਂ ਜੋ ਕੱਲ੍ਹ ਨੂੰ ਕੋਈ ਤੇਲ ਜਾਂ ਘਰਾਂ ਜਿਨ੍ਹਾਂ ਦੇ ਬੇਘਰ ਹੋ ਗਏ, ਕੋਈ ਪਸ਼ੂ ਮਰ ਗਿਆ, ਵੀ ਆਪਾਂ ਉਹਨਾਂ ਦੀ ਆਰਥਿਕ ਤੌਰ ਦੇ ਉੱਤੇ ਜਿੰਨੀ ਮਦਦ ਕਰ ਸਕਦੇ ਹੋਈਏ, ਸ਼ਹਿਰੀ ਹੋਣ ਦੇ ਨਾਤੇ, ਪਿੰਡਾਂ ਹੋਣ ਦੇ ਨਾਤੇ, ਸਾਰਿਆਂ ਨੂੰ ਆਪਣਾ ਆਪਣਾ ਚਾਹੇ ਕੋਈ ਰੁਪਈਏ ਦਾ ਯੋਗਦਾਨ ਪਾਓ ਜਾਂ ਦੋ ਰੁਪਈਏ ਦਾ ਬਣਾਓ ਪਾਓ ਘਰ ਮਗਰ, ਤੇ ਜੇ ਉਹ ਸਾਰੇ ਇਕੱਠੇ ਕਰਕੇ ਉਹ ਪਰਿਵਾਰਾਂ ਨੂੰ ਮੁੜ ਕੇ ਆਪਾਂ ਫਿਰ ਪੈਰਾਂ ਤੇ ਖੜ੍ਹਾ ਕਰ ਦਈਏ ਤਾਂ ਸਾਡੀ ਪੰਜਾਬੀਆਂ ਦੀ ਇਹੀ ਸਾਡੀ ਜਿੱਤ ਹੁੰਦੀ ਹੈ, ਇਹੀ ਸਾਡਾ ਸਬੂਤ ਹੁੰਦਾ ਹੈ ਵੀ ਜਦੋਂ ਕਿਤੇ ਦੂਸਰੀਆਂ ਸਟੇਟਾਂ ਦੇ ਵਿੱਚ ਆਫਤ ਆਈ ਹੈ, ਬਾਹਰਲੀਆਂ ਕੰਟਰੀਆਂ 'ਚ ਵੀ ਆਈ ਹੈ, ਤਾਂ ਉੱਥੇ ਪੰਜਾਬੀ ਨੇ ਜੇ ਜਿਹੜੇ ਜਾ ਕੇ ਖੜ੍ਹਦੇ ਨੇ। ਤੇ ਅੱਜ ਆਪਣੇ ਆਪਣੇ ਖੁਦ ਪੰਜਾਬ ਦੇ ਉੱਤੇ ਆਫਤ ਆਈ ਹੋਈ ਹੈ ਤੇ ਆਪਣੇ ਬੱਚੇ ਬੱਚੇ ਦਾ ਫਰਜ਼ ਬਣਦਾ ਹੈ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਉਸ ਆਫਤ ਦੇ ਵਿੱਚੋਂ ਜਿਹੜੇ ਸਾਡੇ ਫ ਫਸੇ ਹੋਏ ਨੇਗੇ ਉਹਨਾਂ ਨੂੰ ਉਸ ਆਫਤ ਦੇ ਵਿੱਚੋਂ ਕੱਢਣ ਦੀ ਆਪਾਂ ਪੂਰੀ ਕੋਸ਼ਿਸ਼ ਕਰੀਏ। ਧੰਨਵਾਦ ਜੀ।
ਕੀ ਕਹੋਗੇ ਤੁਸੀਂ, ਆਪਣੇ ਪੰਜਾਬ ਦੀ ਸੰਸਥਾਵਾਂ ਤਾਂ ਅਦਰ ਸਟੇਟਾਂ 'ਚ ਜਾ ਕੇ ਵੀ ਕੋਈ ਐਸੀ ਦਿੱਕਤ ਆਉਂਦੀ ਤਾਂ ਪਹੁੰਚਦੀਆਂ ਨੇ ਸੇਵਾ ਲਈ, ਲੇਕਿਨ ਅਦਰ ਸਟੇਟ ਦੀ ਕੋਈ ਵੀ ਟੀਮ ਆਪਾਂ ਪੰਜਾਬ 'ਚ ਅਜੇ ਤੱਕ ਨਹੀਂ ਦੇਖੀ।
ਦੇਖੋ ਜੀ, ਗੱਲ ਇਹ ਹੈ ਵੀ ਫਿਰ ਪੰਜਾਬੀਆਂ ਨੂੰ ਯਾਦ ਕੌਣ ਕਰੂਗਾ? ਜੇ ਪੰਜਾਬੀਆਂ ਦੀ ਇਹੀ ਸਾਡਾ ਜਿਹੜਾ ਵੱਡਾ ਦਿਲ ਹੈ, ਇਹੀ ਸਾਡੇ ਦਰਿਆ ਦਿਲ ਨੇ, ਤੇ ਸਾਥੋਂ ਕਿਸੇ ਦਾ ਜਿਹੜਾ ਹੈਗਾ ਦੁੱਖ ਉਹ ਦੇਖਿਆ ਨਹੀਂ ਜਾਂਦਾ, ਕਿਉਂਕਿ ਆਪਣੀ ਪ੍ਰਮਾਤਮਾ ਨੇ ਜਿਹੜੀ ਸਟੇਟ ਹੈਗੀ ਹੈ ਬਹੁਤ ਸੁਖਾਲੀ ਬਣਾਈ ਹੋਈ ਹੈ ਤੇ ਉਹਦਾ ਜਿਹੜਾ ਪ੍ਰਫੁੱਲਤ ਹੈ ਗੁਰੂਆਂ ਪੀਰਾਂ ਦੀ ਇਹ ਸਾਡੀ ਧਰਤੀ ਹੈ।
ਹੂੰ ਇਹੀ ਤਾਂ ਵਿਲੱਖਣਤਾ ਹੈ।
ਬਾਬੇ ਨਾਨਕ ਜੀ ਨੇ ਵੀਹ ਰੁਪਈਆਂ ਦਾ ਲੰਗਰ ਲਾ ਕੇ ਅੱਜ ਸਾਰੇ ਸੰਸਾਰ ਦੇ ਵਿੱਚ ਜਿਹੜਾ ਹੈਗਾ ਅੱਜ ਉਹ ਲੰਗਰ ਚੱਲ ਰਿਹਾ ਸੀ, ਉਹਨਾਂ ਦੀ ਦੇਣ ਹੈ ਜਿਹੜੀ ਅੱਜ ਉਹਦੇ ਇਸੇ ਕਰਕੇ ਆਪਾਂ ਖੜ੍ਹੇ ਹਾਂ। ਤੇ ਅੱਜ ਜਿਹੜਾ ਪੰਜਾਬੀਆਂ ਦਾ ਨਾਂ ਹੈਗਾ, ਤੇ ਅਸੀਂ ਉਮੀਦ ਵੀ ਕਰਦੇ ਹਾਂ ਵੀ ਸਾਡੇ ਜਿਹੜੇ ਪੰਜਾਬੀ ਆ ਹੋਰ ਸਟੇਟਾਂ ਤੋਂ ਕੋਈ ਆਸ ਵੀ ਨਹੀਂ ਰੱਖਣਗੇ, ਸਾਡੇ ਪੰਜਾਬੀ ਆਪ ਹੀ ਇੰਨੇ ਹੌਸਲੇ ਦੇ ਵਿੱਚ ਨੇਗੇ, ਉਹ ਹਰ ਇੱਕ ਆਪਣੇ ਪੰਜਾਬੀਆਂ ਨੂੰ ਆਪ ਸਾਂਭਣਗੇ।